ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਡੇ YouTube channel ਅੱਤ ਕਬੱਡੀ ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ ਮਾਂ ਖੇਡ ਕਬੱਡੀ ਦੇ ਸੁਪਰਸਟਾਰ ਜਾਫੀ ਸਵਰਗਵਾਸੀ ਬਿੱਟੂ ਦੁਗਾਲ ਬਾਰੇ, ਜਿਨ੍ਹਾਂ ਨੇ ਆਪਣੀ ਖਤਰਨਾਕ ਤਕਨੀਕ ਨਾਲ ਵੱਡੇ ਵੱਡੇ ਧਾਵੀਆਂ ਨੂੰ ਜੱਫੇ ਲਾਏ। ਜਦੋਂ ਉਹ ਰੇਡਰ ਨੂੰ ਕੈਂਚੀ ਮਾਰ ਕੇ ਆਪਣੇ ਹੱਥ ਛੱਡ ਦਿੰਦੇ ਸੀ ਤਾਂ ਲੋਕਾਂ ਦੀ ਭੀੜ ਨੱਚ ਉੱਠਦੀ ਸੀ। ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਬਿੱਟੂ ਦੁਗਾਲ ਦੀ ਮੌਤ ਬਾਰੇ ਕਿ ਉਹਨਾਂ ਦੀ ਮੌਤ ਕਦੋਂ ਤੇ ਕਿਵੇਂ ਹੋਈ। ਇਸ ਤੋਂ ਬਿਨਾਂ ਉਹਨਾਂ ਦੇ ਪਰਿਵਾਰ ਬਾਰੇ, ਕਬੱਡੀ ਕੈਰੀਅਰ ਬਾਰੇ, ਉਹਨਾਂ ਦੇ ਸਨਮਾਨਾਂ ਬਾਰੇ, ਜਿੱਤੇ ਹੋਏ ਇਨਾਮਾਂ ਬਾਰੇ ਤੇ ਨਾਲ ਹੀ ਉਹਨਾਂ ਦੀ ਪਤਨੀ ਤੇ ਪੁੱਤ ਬਾਰੇ ਵੀ ਗੱਲਬਾਤ ਕਰਾਂਗੇ। ਸੋ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਨਾਲ ਸਾਡੇ YouTube channel ਅੱਤ ਕਬੱਡੀ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਕਰਦੇ ਹਾਂ ਵੀਡੀਓ ਸ਼ੁਰੂ। ਸੋ ਸਭ ਤੋਂ ਪਹਿਲਾਂ ਬਿੱਟੂ ਦੁਗਾਲ ਦਾ ਜਨਮ ਸਤਾਈ ਸਤੰਬਰ ਉੱਨੀ ਸੌ ਇਕਿਆਸੀ ਨੂੰ ਜ਼ਿਲ੍ਹਾ ਪਟਿਆਲਾ, ਤਹਿਸੀਲ ਪਾਤੜਾਂ ਦੇ ਪਿੰਡ ਦੁਗਾਲ ਦੇ ਵਿੱਚ ਹੋਇਆ। ਇਹਨਾਂ ਦਾ ਜਨਮ ਪਿਤਾ ਰਾਮ ਸਿੰਘ ਦੇ ਘਰ ਮਾਤਾ ਰੇਸ਼ਮਾ ਦੇਵੀ ਦੀ ਕੁੱਖੋਂ ਹੋਇਆ। ਇਹਨਾਂ ਦਾ ਜਨਮ ਇੱਕ ਗੁੱਜਰ ਪਰਿਵਾਰ ਵਿੱਚ ਹੋਇਆ ਸੀ। ਮਾਤਾ ਪਿਤਾ ਨੇ ਇਹਨਾਂ ਦਾ ਨਾਂ ਨਰਿੰਦਰ ਰਾਮ ਰੱਖਿਆ, ਪਰ ਇਹਨਾਂ ਦੇ ਘਰ ਦੇ ਦੇ ਦੋਸਤ ਮਿੱਤਰ ਇਹਨਾਂ ਨੂੰ ਪਿਆਰ ਨਾਲ ਬਿੱਟੂ ਕਹਿੰਦੇ ਸੀ, ਜਿਸ ਕਰਕੇ ਕਬੱਡੀ ਦੇ ਵਿੱਚ ਵੀ ਇਹ ਬਿੱਟੂ ਦੁਗਾਲ ਦੇ ਨਾਂ ਨਾਲ ਮਸ਼ਹੂਰ ਹੋਇਆ। ਜੇ ਹੋਰ ਪਰਿਵਾਰਕ ਮੈਂਬਰਾਂ ਦੀ ਗੱਲ ਕਰੀਏ ਤਾਂ ਇਹਨਾਂ ਦੀ ਇੱਕ ਭੈਣ ਦਰਸ਼ਨਾ ਦੇਵੀ, ਦੋ ਭਰਾ ਜੈ ਸਿੰਘ ਤੇ ਰਾਏ ਸਿੰਘ ਲੱਖਾ ਸਮੇਤ ਇਹ ਚਾਰ ਭੈਣ ਭਰਾ ਸੀ। ਉਹਨਾਂ ਦਾ ਵੱਡਾ ਭਰਾ ਰਾਏ ਸਿੰਘ ਲੱਖਾ ਵੀ ਆਪਣੇ ਸਮੇਂ ਵਧੀਆ ਕਬੱਡੀ ਖੇਡਦਾ ਰਿਹਾ। ਇਸ ਤੋਂ ਬਿਨਾਂ ਉਹਨਾਂ ਦੇ ਚਾਚਾ ਸ਼ੇਰ ਸਿੰਘ ਭਲਵਾਨੀ ਕਰਦੇ ਸੀ। ਸੋ ਏਦਾਂ ਬਿੱਟੂ ਦੁਗਾਲ ਦੇ ਆਲੇ ਦੁਆਲੇ ਹੀ ਕਬੱਡੀ ਦਾ ਮਾਹੌਲ ਸੀ। ਇਸੇ ਕਰਕੇ ਆਪਣੇ ਭਰਾ ਤੇ ਚਾਚੇ ਨੂੰ ਖੇਡਦਿਆਂ ਦੇਖ ਬਿੱਟੂ ਦੁਗਾਲ ਵੀ ਕਬੱਡੀ ਖੇਡਣ ਲੱਗ ਪਿਆ। ਇਹਨਾਂ ਨੂੰ ਬਚਪਨ ਤੋਂ ਹੀ ਕਬੱਡੀ ਖੇਡਣ ਦਾ ਸ਼ੌਂਕ ਪੈ ਚੁੱਕਾ ਸੀ। ਉਹ ਜਦੋਂ ਬਾਰਾਂ ਤੇਰਾਂ ਕੁ ਸਾਲ ਦੇ ਸੀ ਤਾਂ ਉਹਨਾਂ ਨੇ ਆਪਣੇ ਨੇੜੇ ਤੇੜੇ ਦੇ ਲੋਕਲ ਪਿੰਡਾਂ ਦੇ ਮੇਲਿਆਂ ਤੇ ਕਬੱਡੀ ਟੂਰਨਾਮੈਂਟ ਖੇਡਣੇ ਸ਼ੁਰੂ ਕਰ ਦਿੱਤੇ। ਇਹਨਾਂ ਨੇ ਆਪਣੇ ਪਿੰਡ ਦੇ ਸਰਕਾਰੀ ਸਕੂਲ ਤੋਂ ਪਲੱਸ ਟੂ ਤੱਕ ਦੀ ਪੜ੍ਹਾਈ ਪੂਰੀ ਕੀਤੀ। ਜੇ ਬਿੱਟੂ ਦੁਗਾਲ ਦੇ ਵਿਆਹ ਦੀ ਗੱਲ ਕਰੀਏ ਤਾਂ ਸਾਲ ਦੋ ਹਜ਼ਾਰ ਤੇਰਾਂ ਦੇ ਵਿੱਚ ਇਹਨਾਂ ਦਾ ਵਿਆਹ ਅਮਨਪ੍ਰੀਤ ਕੌਰ ਨਾਲ ਹੋਇਆ। ਵਿਆਹ ਤੋਂ ਬਾਅਦ ਇਹਨਾਂ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ, ਜਿਸ ਦਾ ਨਾਂ ਇਹਨਾਂ ਨੇ ਰਸ਼ਮੀਤ ਰੱਖਿਆ। ਬਿੱਟੂ ਦੁਗਾਲ ਨੇ ਅਠਾਈ ਕਿਲੋ ਭਾਰ ਤੋਂ ਲੈ ਕੇ ਬਾਹਠ ਕਿਲੋ ਭਾਰ ਤੱਕ ਚੰਗੀ ਤਕੜੀ ਕਬੱਡੀ ਖੇਡੀ। ਇਹਨਾਂ ਨੇ ਆਪਣੀ ਗ੍ਰੈਜੂਏਸ਼ਨ ਡੀਏਵੀ ਕਾਲਜ ਬਠਿੰਡਾ ਤੋਂ ਪੂਰੀ ਕੀਤੀ, ਜਿੱਥੇ ਕਬੱਡੀ ਦੇ ਕੋਚ ਉਸਤਾਦ ਮਦਨ ਲਾਲ ਡੰਡਵਿੰਡੀ ਤੋਂ ਕਬੱਡੀ ਦੇ ਦਾਅ ਪੇਚ ਸਿੱਖਦੇ ਰਹੇ। ਜਿਸ ਤੋਂ ਬਾਅਦ ਬਿੱਟੂ ਦੁਗਾਲ ਡੀਏਵੀ ਬਠਿੰਡਾ ਦੀ ਟੀਮ 'ਚ ਕਬੱਡੀ ਖੇਡਦੇ ਰਹੇ। ਉਹਨਾਂ ਦਿਨਾਂ 'ਚ ਡੀਏਵੀ ਬਠਿੰਡਾ ਕਾਫੀ ਵਧੀਆ ਟੀਮ ਸੀ। ਇਸੇ ਟੀਮ ਨਾਲ ਬਿੱਟੂ ਦੁਗਾਲ ਨੇ ਓਪਨ ਕਬੱਡੀ ਖੇਡਣੀ ਸ਼ੁਰੂ ਕਰ ਦਿੱਤੀ। ਕਈ ਥਾਵਾਂ ਤੇ ਉਹ ਬੈਸਟ ਜਾਫੀ ਰਹੇ। ਮਾਝੇ, ਮਾਲਵੇ, ਦੁਆਬੇ, ਪੰਜਾਬ ਦੇ ਹਰ ਇਲਾਕੇ ਦੇ ਵਿੱਚ ਬਿੱਟੂ ਦੁਗਾਲ ਨੇ ਕਬੱਡੀ ਖੇਡੀ ਤੇ ਜੱਫੇ ਲਾ ਕੇ ਬੱਲੇ ਬੱਲੇ ਕਰਵਾਈ, ਜਿਸ ਦੇ ਚੱਲਦਿਆਂ ਸਾਲ ਦੋ ਹਜ਼ਾਰ ਤਿੰਨ ਦੇ ਵਿੱਚ ਇਹਨਾਂ ਨੂੰ ਇੰਗਲੈਂਡ ਖੇਡਣ ਦਾ ਮੌਕਾ ਮਿਲ ਗਿਆ। ਸਾਲ ਦੋ ਹਜ਼ਾਰ ਚਾਰ ਦੇ ਵਿੱਚ ਇਹ ਕੈਨੇਡਾ ਖੇਡਣ ਗਏ, ਜਿੱਥੇ ਉਹਨਾਂ ਨੇ ਵਧੀਆ ਕਬੱਡੀ ਖੇਡੀ ਤੇ ਵਿਦੇਸ਼ਾਂ ਦੇ ਵਿੱਚ ਵੀ ਆਪਣੇ ਪਿੰਡ ਦੁਗਾਲ ਦਾ ਨਾਂ, ਆਪਣੇ ਮਾਪਿਆਂ ਦਾ ਨਾਂ ਤੇ ਕਬੱਡੀ ਦਾ ਨਾਂ ਰੌਸ਼ਨ ਕੀਤਾ। ਉਹਨਾਂ ਦਿਨਾਂ 'ਚ ਬਿੱਟੂ ਦੁਗਾਲ ਪੰਜਾਬ ਦੀ ਧਰਤੀ ਦੇ ਡੀਏਵੀ ਬਠਿੰਡਾ ਦੀ ਟੀਮ 'ਚ ਖੇਡਦਿਆਂ ਜਦੋਂ ਉਹਨਾਂ ਨੂੰ ਟਾਈਮ ਮਿਲਦਾ ਤਾਂ ਉਹ ਆਪਣੇ ਪਿੰਡ ਦੀ ਟੀਮ ਬਣਾ ਕੇ ਵੀ ਕਬੱਡੀ ਖੇਡਦੇ ਰਹੇ। ਸਾਲ ਦੋ ਹਜ਼ਾਰ ਪੰਜ ਵਿੱਚ ਇਹਨਾਂ ਨੂੰ ਫੇਰ ਕੈਨੇਡਾ ਜਾਣ ਦਾ ਮੌਕਾ ਮਿਲਿਆ, ਜਿੱਥੇ ਉਹਨਾਂ ਨੇ ਟੋਰਾਂਟੋ ਕਬੱਡੀ ਕੱਪ ਤੇ ਆਪਣੇ ਜੱਫਿਆਂ ਨਾਲ ਲੋਕਾਂ ਨੂੰ ਨੱਚਣ ਲਾ ਦਿੱਤਾ। ਇਹ ਉਹ ਦਿਨ ਸੀ ਜਦੋਂ ਬਿੱਟੂ ਦਾ ਨਾਂ ਕਬੱਡੀ ਦੇ ਵਿੱਚ ਸਿਖਰ ਤੇ ਸੀ। ਪ੍ਰਮੋਟਰ ਬਿੱਟੂ ਦੁਗਾਲ ਦੇ ਪਿੱਛੇ ਪਿੱਛੇ ਫਿਰਦੇ ਸੀ, ਵੱਧ ਤੋਂ ਵੱਧ ਪੈਸਾ ਦੇਣ ਨੂੰ ਤਿਆਰ ਸੀ ਤਾਂ ਕਿ ਬਿੱਟੂ ਦੁਗਾਲ ਉਹਨਾਂ ਦੀ ਟੀਮ ਵੱਲੋਂ ਕਬੱਡੀ ਖੇਡ ਸਕੇ। ਉਸ ਤੋਂ ਬਾਅਦ ਬਿੱਟੂ ਦੁਗਾਲ ਨੇ ਸ਼ਹੀਦ ਬਚਨ ਸਿੰਘ ਕਬੱਡੀ ਅਕੈਡਮੀ ਦਿੜਬਾ ਵੱਲੋਂ ਕਬੱਡੀ ਖੇਡਣੀ ਸ਼ੁਰੂ ਕੀਤੀ। ਹਿੰਦ ਪਾਕ ਖੇਡਾਂ 'ਚ ਵੀ ਬਿੱਟੂ ਦੁਗਾਲ ਤਕੜੀ ਕਬੱਡੀ ਖੇਡਿਆ।
ਉਹਨਾਂ ਨੇ ਇਹਨਾਂ ਮੈਚਾਂ 'ਚ ਗਿਆਰਾਂ ਜੱਫੇ ਲਾਏ ਤੇ ਭਾਰਤ ਦੀ ਟੀਮ ਨੂੰ ਜਿਤਾਇਆ। ਉਹਨਾਂ ਦਿਨਾਂ 'ਚ ਜਦੋਂ ਬਿੱਟੂ ਦੇ ਖਾਸ ਦੋਸਤ ਸਰੋਵਰ ਦੁਗਾਲ ਦੀ ਐਕਸੀਡੈਂਟ 'ਚ ਮੌਤ ਹੋਈ ਤਾਂ ਬਿੱਟੂ ਦੁਗਾਲ ਨੂੰ ਉਹਦਾ ਬਹੁਤ ਦੁੱਖ ਹੋਇਆ ਸੀ। ਉਹਨਾਂ ਨੇ ਆਪਣੇ ਡੋਲੇ ਤੇ ਆਪਣੇ ਭਰਾਵਾਂ ਵਰਗੇ ਯਾਰ ਸਰੋਵਰ ਦੁਗਾਲ ਦੀ ਫੋਟੋ ਬਣਵਾਈ, ਕਿਉਂਕਿ ਦੋਵਾਂ ਨੇ ਇਕੱਠਿਆਂ ਕਬੱਡੀ ਖੇਡਣੀ ਸ਼ੁਰੂ ਕੀਤੀ ਸੀ, ਦੋਵੇਂ ਚੰਗੇ ਦੋਸਤ ਸੀ। ਉਹਨਾਂ ਨੇ ਆਪਣੇ ਦੋਸਤ ਸਰੋਵਰ ਦੁਗਾਲ ਦੇ ਨਾਂ ਤੇ ਕਬੱਡੀ ਕੱਪ ਕਰਵਾਉਣਾ ਸ਼ੁਰੂ ਕੀਤਾ। ਚਾਰ ਅਪ੍ਰੈਲ ਦੋ ਹਜ਼ਾਰ ਉੱਨੀ ਦੇ ਵਿੱਚ ਉਹਨਾਂ ਨੇ ਜਦੋਂ ਸਰੋਵਰ ਦੁਗਾਲ ਦੇ ਨਾਂ ਤੇ ਕਬੱਡੀ ਕੱਪ ਕਰਵਾਇਆ ਤਾਂ ਪੰਦਰਾਂ ਨਵੇਂ ਕਬੱਡੀ ਖਿਡਾਰੀਆਂ ਨੂੰ ਮੋਟਰਸਾਈਕਲਾਂ ਦੇ ਨਾਲ ਸਨਮਾਨਿਤ ਕੀਤਾ ਗਿਆ ਸੀ। ਇਸ ਤੋਂ ਬਾਅਦ ਸਾਲ ਦੋ ਹਜ਼ਾਰ ਸੱਤ ਦੇ ਵਿੱਚ ਬਿੱਟੂ ਦੁਗਾਲ ਫੇਰ ਕੈਨੇਡਾ ਦੀ ਧਰਤੀ ਤੇ ਕਬੱਡੀ ਖੇਡੇ ਤੇ ਬੈਸਟ ਜਾਫੀ ਰਹੇ। ਉਸ ਤੋਂ ਬਾਅਦ ਪੰਜਾਬ ਕੇਸਰੀ ਦੀ ਟੀਮ ਵੱਲੋਂ ਸਾਲ ਦੋ ਹਜ਼ਾਰ ਅੱਠ ਦੇ ਵਿੱਚ ਦੁਬਈ ਖੇਡਣ ਦਾ ਮੌਕਾ ਮਿਲਿਆ। ਫਿਰ ਯੰਗ ਕਬੱਡੀ ਕਲੱਬ ਵੱਲੋਂ ਕੈਨੇਡਾ 'ਚ ਪੂਰੇ ਸੀਜ਼ਨ ਦਾ ਬੈਸਟ ਜਾਫੀ ਬਣਨ ਦਾ ਮਾਣ ਆਪਣੇ ਨਾਂ ਕੀਤਾ। ਸਾਲ ਦੋ ਹਜ਼ਾਰ ਨੌ ਵਿੱਚ ਇਹ ਅੰਟਾਰੀਆ ਤੇ ਦੁਬਈ 'ਚ ਕਬੱਡੀ ਖੇਡੇ। ਇਸ ਤੋਂ ਬਿਨਾਂ ਬਿੱਟੂ ਦੁਗਾਲ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਅਕੈਡਮੀ ਨਾਰਵੇ ਵੱਲੋਂ ਵੀ ਕਬੱਡੀ ਖੇਡਦਾ ਰਿਹਾ। ਸਾਲ ਦੋ ਹਜ਼ਾਰ ਦਸ ਦੇ ਵਿੱਚ ਬਿੱਟੂ ਦੁਗਾਲ ਫੇਰ ਕੈਨੇਡਾ ਵਿਸ਼ਵ ਕੱਪ ਦਾ ਬੈਸਟ ਜਾਫੀ ਰਿਹਾ। ਸਾਲ ਦੋ ਹਜ਼ਾਰ ਦਸ, ਦੋ ਹਜ਼ਾਰ ਗਿਆਰਾਂ ਤੇ ਸਾਲ ਦੋ ਹਜ਼ਾਰ ਬਾਰਾਂ ਦੇ ਵਰਲਡ ਕੱਪਾਂ ਦੇ ਵਿੱਚ ਵੀ ਇਹਨਾਂ ਨੇ ਵਧੀਆ ਕਬੱਡੀ ਖੇਡੀ। ਉਹਨਾਂ ਦਿਨਾਂ 'ਚ ਬਿੱਟੂ ਦੁਗਾਲ ਨੂੰ ਪੰਜਾਬ ਸਰਕਾਰ ਵੱਲੋਂ ਮਾਰਕੀਟ ਕਮੇਟੀ ਦੇ ਵਿੱਚ ਸਰਕਾਰੀ ਨੌਕਰੀ ਦਿੱਤੀ ਗਈ। ਉਸ ਤੋਂ ਬਾਅਦ ਉਹਨਾਂ ਨੇ ਸਾਲ ਦੋ ਹਜ਼ਾਰ ਤੇਰਾਂ ਦੇ ਵਿੱਚ ਮੰਡੀ ਬੋਰਡ 'ਚ ਸੁਪਰਵਾਈਜ਼ਰ ਦੇ ਅਹੁਦੇ ਤੇ ਨੌਕਰੀ ਕੀਤੀ। ਇਹਨਾਂ ਨੂੰ ਸਾਲ ਦੋ ਹਜ਼ਾਰ ਚੌਦਾਂ ਦੇ ਵਿੱਚ ਵੈਬ ਵਰਲਡ ਕਬੱਡੀ ਲੀਗ 'ਚ ਖੇਡਣ ਦਾ ਮੌਕਾ ਮਿਲਿਆ, ਜਿੱਥੇ ਇਹਨਾਂ ਨੇ ਵਧੀਆ ਜੱਫੇ ਲਾਏ। ਇਸ ਤੋਂ ਬਿਨਾਂ ਇਹਨਾਂ ਨੂੰ ਬਾਬਾ ਸੁਖਚੈਨ ਦਾਸ ਕਬੱਡੀ ਕਲੱਬ ਸ਼ਾਹਕੋਟ ਵੱਲੋਂ ਵੀ ਖੇਡਣ ਦਾ ਮੌਕਾ ਮਿਲਿਆ। ਬਿੱਟੂ ਦੁਗਾਲ ਸ਼ਹੀਦ ਭਗਤ ਸਿੰਘ ਅਕੈਡਮੀ ਸਰਹਾਲਾ ਰਣੂਆ ਵੱਲੋਂ ਵੀ ਖੇਡੇ। ਸੋ ਬਿੱਟੂ ਦੁਗਾਲ ਨੇ ਆਪਣੇ ਕਬੱਡੀ ਸਫ਼ਰ ਦੇ ਵਿੱਚ ਬਹੁਤ ਸਾਰੇ ਇਨਾਮ ਜਿੱਤੇ, ਜਿੱਦਾਂ ਕਿ ਮੋਟਰਸਾਈਕਲ, ਕਾਰਾਂ, ਬੁਲਟ, ਜੀਪਾਂ, ਸੋਨੇ ਦੀਆਂ ਮੁੰਦੀਆਂ, ਛੱਲੇ ਤੇ ਨਕਦ ਇਨਾਮ। ਜੇ ਇਹਨਾਂ ਦੇ ਸਨਮਾਨਾਂ ਦੀ ਗੱਲ ਕਰੀਏ ਤਾਂ ਬਿੱਟੂ ਦੁਗਾਲ ਨੂੰ ਇੰਡੀਕਾ ਕਾਰ ਤੇ ਸਕੋਰਪੀਓ ਜਿਹੀ ਵੱਡੀ ਗੱਡੀ ਨਾਲ ਸਨਮਾਨਿਤ ਕੀਤਾ ਗਿਆ। ਬਿੱਟੂ ਦੁਗਾਲ ਦੇ ਸੁਭਾਅ ਦੀ ਗੱਲ ਕਰੀਏ ਤਾਂ ਇਹ ਨਰਮ ਸੁਭਾਅ ਦੇ ਮਾਲਕ ਸੀ, ਆਪਣੇ ਤੋਂ ਜੂਨੀਅਰ ਖਿਡਾਰੀਆਂ ਦੀ ਮਦਦ ਕਰਦੇ ਰਹਿੰਦੇ ਸੀ। ਇਹਨਾਂ ਨੇ ਜਿੰਨੀ ਵੀ ਖੇਡੀ ਸਾਫ਼ ਕਬੱਡੀ ਖੇਡੀ। ਇਹਨਾਂ ਨੂੰ ਖੇਡ ਦੇ ਮੈਦਾਨ ਦੇ ਵਿੱਚ ਕਈ ਵਾਰ ਸੱਟਾਂ ਵੀ ਲੱਗੀਆਂ, ਪਰ ਉਹਨਾਂ ਨੇ ਕਦੇ ਹੌਸਲਾ ਨਹੀਂ ਛੱਡਿਆ ਸੀ। ਠੀਕ ਹੋਣ ਮਗਰੋਂ ਫੇਰ ਖੇਡਣ ਲੱਗ ਪੈਂਦੇ ਸੀ। ਮੂਨਕ ਦੇ ਕਬੱਡੀ ਕੱਪ ਤੋਂ ਜਿੱਤਿਆ ਮੋਟਰਸਾਈਕਲ ਬਿੱਟੂ ਦੁਗਾਲ ਨੇ ਗਊਸ਼ਾਲਾ ਦੇ ਵਿੱਚ ਦਾਨ ਦੇ ਦਿੱਤਾ। ਬਿੱਟੂ ਦੁਗਾਲ ਦੇ ਉਹਨਾਂ ਦਾ ਦੋਸਤ ਸਰੋਵਰ ਦੁਗਾਲ ਜਦੋਂ ਵੀ ਇਹਨਾਂ ਨੂੰ ਟਾਈਮ ਮਿਲਦਾ ਤਾਂ ਗਊਸ਼ਾਲਾ ਦੇ ਵਿੱਚ ਸੇਵਾ ਜ਼ਰੂਰ ਕਰਾਉਂਦੇ ਸੀ। ਇਸੇ ਕਰਕੇ ਬਿੱਟੂ ਦੁਗਾਲ ਨੂੰ ਗਰਾਊਂਡ ਦੇ ਵਿੱਚ ਬੁਲਾਰਿਆਂ ਵੱਲੋਂ ਧੰਨਾ ਭਗਤ ਵੀ ਕਿਹਾ ਜਾਂਦਾ ਸੀ। ਚੌਦਾਂ ਅਪ੍ਰੈਲ ਸਾਲ ਦੋ ਹਜ਼ਾਰ ਉੱਨੀ ਨੂੰ ਉਹਨਾਂ ਦੇ ਦਿਮਾਗ ਦੀ ਨਾਲੀ ਬਲੌਕ ਹੋ ਗਈ, ਜਿਸ ਕਰਕੇ ਉਹਨਾਂ ਨੂੰ ਪਹਿਲਾਂ ਪਟਿਆਲੇ ਦੇ ਹਸਪਤਾਲ 'ਚ ਭਰਤੀ ਕੀਤਾ ਗਿਆ ਤੇ ਫਿਰ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਚੱਲਦਾ ਰਿਹਾ, ਜਿਸ ਦੇ ਚੱਲਦਿਆਂ ਬਾਰਾਂ ਮਈ ਦੋ ਹਜ਼ਾਰ ਉੱਨੀ ਨੂੰ ਬਿੱਟੂ ਦੁਗਾਲ ਦੀ ਡੈਥ ਹੋ ਗਈ। ਬੇਸ਼ੱਕ ਕਬੱਡੀ ਦਾ ਇਹ ਹੀਰਾ ਇਸ ਫਾਨੀ ਸੰਸਾਰ 'ਚੋਂ ਹਮੇਸ਼ਾ ਹਮੇਸ਼ਾ ਲਈ ਚਲਿਆ ਗਿਆ, ਪਰ ਜਾਣ ਤੋਂ ਪਹਿਲਾਂ ਬਿੱਟੂ ਦੁਗਾਲ ਆਪਣੇ ਪੁੱਤਰ ਰਸ਼ਮੀਤ ਨੂੰ ਕਬੱਡੀ ਦੀ ਗੁੜ੍ਹਤੀ ਦੇ ਗਿਆ। ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਪੁੱਤਰ ਨੂੰ ਕਬੱਡੀ ਦੇ ਮੈਦਾਨਾਂ ਦੇ ਵਿੱਚ ਕਬੱਡੀ ਖੇਡਦਿਆਂ ਦੇਖਿਆ ਜਾਵੇ। ਸੋ ਇਹ ਸੀ ਕਬੱਡੀ ਦੇ ਮਹਾਨ ਜਾਫੀ ਬਿੱਟੂ ਦੁਗਾਲ ਦੀ ਜ਼ਿੰਦਗੀ ਨਾਲ ਜੁੜੀਆਂ ਕੁਝ ਗੱਲਾਂ। ਜੇ ਤੁਸੀਂ ਵੀ ਉਹਨਾਂ ਦੀ ਖੇਡ ਨੂੰ ਪਸੰਦ ਕਰਦੇ ਸੀ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖੋ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਸਾਡੇ YouTube channel ਅੱਤ ਕਬੱਡੀ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।